ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੀ ਕਾਲ। ਨਾਨਕ ਹਰ ਗੁਣ ਗਾਇ ਲੇ, ਛਾਡ ਸਗਲ ਜੰਜਾਲ। ਰਾਣਾ ਰਾਉ ਨਾ ਕੋ ਰਹੈ, ਰਾਣਾ ਰਾਉ ਨਾ ਕੋ ਰਹੈ, ਰੰਗ ਨ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਇ ਨ ਬੰਧੈ ਧੀਰ। ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ ਜੀ। ਆਗੈ ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਆਗੈ ਵਸਨ ਸੁਹੇਲਾ ਜੀ।
ਆਗੇ ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਆਗੇ ਵਸਨ ਸੁਹੇਲਾ ਜੀ,
ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਆਗੈ ਵਸਨ ਸੁਹੇਲਾ ਜੀ।
ਵਸਨ ਸੁਹੇਲਾ ਜੀ, ਆਗੇ ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਆਗੇ ਵਸਨ ਸੁਹੇਲਾ ਜੀ।
ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ ਜੀ।
ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ।
ਕਰੋ ਬੇਨੰਤੀ ਸੁਣ ਮੇਰੇ ਮੀਤਾ, ਸੰਤ ਕਹਿ ਲੱਗੀ ਬੇਲਾ। ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ। ਅਉਧ ਘਟੈ ਦਿਨਸ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ ਰਾਮ। ਐ ਸੰਸਾਰ ਵਿਕਾਰ ਸੰਸੇ ਮੈਂ, ਤਰਿਓ ਬ੍ਰਹਮ ਗਿਆਨੀ। ਜਿਸੇ ਜਗਾਏ ਪਿਆਵੈ ਰਸ, ਅਕਥ ਕਥਾ ਤਿਨ ਜਾਣੀ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੈ ਬਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨ ਹੋਇ ਬਹੁ ਫੇਰਾ। ਅੰਤਰਜਾਮੀ ਪੁਰਖ ਵਿਧਾਤੇ, ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। ਨਾਨਕ ਦਾਸ ਐ ਸੁਖ ਮੰਗੈ, ਮੁਖ ਕਰ ਸੰਤਨ ਕੀ ਤੂਰੇ। ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ ਜੀ।
ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਣ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਣ ਸੁਹੇਲਾ ਜੀ। ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਸੀ ਲਡਾਉਂਦੇ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਸੀ ਲਡਾਉਂਦੇ?
ਤੁਰ ਗਏ ਮਾਪੇ ਜਿਹੜੇ ਲਾਡ ਸੀ ਲਡਾਉਂਦੇ। ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਸੀ ਲਡਾਉਂਦੇ।
ਬੋਲਿਓ ਕਰੋ ਬੀਬੀਓ। ਕਿੱਥੇ ਤੁਰ ਗਏ ਮਾਪੇ ਲਾਡ ਸੀ ਲਡਾਉਂਦੇ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਸੀ ਲਡਾਉਂਦੇ?
ਤੁਰ ਗਏ ਮਾਪੇ ਜਿਹੜੇ ਲਾਡ ਸੀ ਲਡਾਉਂਦੇ। ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਸੀ ਲਡਾਉਂਦੇ।
ਲਾਡ ਸੀ ਲਡਾਉਂਦੇ, ਲਾਡ ਸੀ ਲਡਾਉਂਦੇ, ਲਾਡ ਸੀ ਲਡਾਉਂਦੇ, ਲਾਡ ਸੀ ਲਡਾਉਂਦੇ।
ਲਡਾਉਂਦੇ, ਲਾਡ ਸੀ ਲਡਾਉਂਦੇ, ਲਾਡ ਸੀ ਲਡਾਉਂਦੇ, ਲਾਡ ਸੀ ਲਡਾਉਂਦੇ।
ਲਾਡ ਸੀ ਲਡਾਉਂਦੇ, ਲਾਡ ਸੀ ਲਡਾਉਂਦੇ, ਲਾਡ ਸੀ ਲਡਾਉਂਦੇ, ਲਾਡ ਸੀ ਲਡਾਉਂਦੇ।
ਲਡਾਉਂਦੇ ਜਿਹੜੇ ਲਾਡ ਸੀ ਲਡਾਉਂਦੇ, ਲਾਡ ਸੀ ਲਡਾਉਂਦੇ, ਜਿਹੜੇ ਲਾਡ ਸੀ
ਜਿਤ ਤੁਰ ਕੇ ਮਾਪੇ ਲਾਡ ਸੀ ਲੜਾਉਂਦੇ, ਜਿੱਥੇ ਤੁਰ ਕੇ ਮਾਪੇ ਜਿਹੜੇ ਲਾਡ ਸੀ ਲੜਾਉਂਦੇ।
ਤੁਰ ਕੇ ਮਾਪੇ ਜਿਹੜੇ ਲਾਡ ਸੀ ਲੜਾਉਂਦੇ, ਜਿੱਥੇ ਤੁਰ ਕੇ ਮਾਪੇ ਜਿਹੜੇ ਲਾਡ ਸੀ ਲੜਾਉਂਦੇ।
ਫਰੀਦਾ ਕਿੱਥੇ ਪੈਂਡੇ ਮਾਪਿਆਂ ਜਿਨੀ ਤੂੰ ਜਣਿਓਏ, ਤੈ ਪਾਸੋਂ ਲੱਦ ਗਏ, ਤੂੰ ਅਜੇ ਨਾ ਬਸੀ ਓਏ। ਆਓ ਜੁਗ ਜੁਗ ਅਟਲ। ਦਸਾਂ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੇਅੰਤ ਸੰਗਤ ਪਹੁੰਚੀ ਹੈ। ਸਤਿਕਾਰਯੋਗ ਬੀਬੀ ਸੁਰਜੀਤ ਕੌਰ ਜੀ, ਜੋ ਕਿ ਪਰਮੇਸ਼ਰ ਦੁਆਰਾ ਦਿੱਤੇ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੈ। ਕੁਝ ਦਿਨ ਪਹਿਲਾਂ ਗੁਰੂ ਸਾਹਿਬ ਜੀ ਦੇ ਦੇਸ਼ ਨੂੰ ਚਲੇ ਗਏ। ਉਹਨਾਂ ਦੇ ਨਿਮਿਤ ਬਾਣੀ ਦੇ ਪ੍ਰਵਾਹ ਚੱਲੇ, ਆਪਾਂ ਸਾਰੇ ਇਕੱਤਰ ਹੋ ਕੇ ਅੰਤਮ ਅਰਦਾਸ ਲਈ ਪਹੁੰਚੇ। ਆਓ ਕੋਈ ਲਾਹਾ ਲੈ ਕੇ ਜਾਈਏ ਆਪਾਂ। ਸੰਸਾਰ ਤੇ ਕੋਈ ਕਿਸੇ ਨਾਲ ਆਇਆ ਨਹੀਂ, ਕਿਸੇ ਨੇ ਕਿਸੇ ਦੇ ਨਾਲ ਜਾਣਾ ਨਹੀਂ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਨਾਨਕ ਹਰਿ ਗੁਣ ਗਾਏ ਲੈ ਛਾਡ ਸਗਲ ਜੰਜਾਲ। ਜਿੰਨਾ ਕੁ ਵੀ ਸਮਾਂ ਸਾਨੂੰ ਮਿਲੇ, ਉਸ ਨੂੰ ਆਪਾਂ ਲੇਖੇ ਵਿੱਚ ਲਾਈਏ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਈਹਾ ਖਾਟ ਚਲੋ ਹਰਿ ਲਾਹਾ, ਆਗੈ ਵਸਨ ਸੁਹੇਲਾ।
ਬੇਲਾ।
ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਸ਼ਬਦ ਉਚਾਰਨ ਕਰਦੇ ਨੇ, ਸਾਰੇ ਜੀਵਨ ਦਾ ਨਕਸ਼ਾ ਖਿੱਚਿਆ ਇੱਕੋ ਸ਼ਬਦ ਦੇ ਵਿੱਚ। ਬਾਬਾ ਜੀ ਕਹਿੰਦੇ, 10 ਬਾਲਪਣ 20 ਰਵਣ, ਤੀਸਾਂ ਕਾ ਸੁੰਦਰ ਕਹਾਵੈ। 40 ਪੁਰ ਹੋਏ, 85 ਪਗ ਖਿਸੈ, 60 ਕੋ ਬੁਢੇਪਾ ਆਵੈ। 70 ਕਾ ਮਤਹੀਣ, 80 ਕਾ ਵਿਵਹਾਰ ਨਾ ਪਾਵੈ। ਨਾਵੈ ਕਾ ਸਹਿ ਜਾਸਣੀ, ਮੋਲ ਨ ਜਾਣੈ ਆਪ ਬਲ। ਢੰਢੋਲਿਮ ਢੂੰਡਿਮ ਡਿਠ ਮੈਂ ਜਗ, ਮਾਫ ਕਰਨਾ, ਢੰਢੋਲਿਮ ਢੂੰਡਿਮ ਡਿਠ ਮੈਂ, ਨਾਨਕ ਜਗ ਧੂਏ ਕਾ ਧੌਲਾ।
ਇਹ ਤਾਂ ਜਿਵੇਂ ਧੂਏ ਦਾ ਮਹਿਲ ਹੋਵੇ, ਸੰਸਾਰ ਇਸ ਤਰ੍ਹਾਂ ਹੈ। ਜਗ ਜੀਵਨ ਐਸਾ ਸੁਪਨੇ ਜੈਸਾ। ਜਿਵੇਂ ਸੁਪਨਾ ਹੈ ਨਾ, ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ। ਇਹ ਜਿਹਨੂੰ ਆਪਾਂ ਬੜਾ ਲੰਮਾ ਸਮਾਂ ਸਮਝੀ ਬੈਠੇ ਆ, ਇਹ ਬੜਾ ਛੇਤੀ ਨਿਕਲ ਜਾਂਦਾ, ਵਿਸ਼ੇ ਵਿਕਾਰਾਂ ਵਿੱਚ ਪਏ ਆ। ਜਿਹੜੇ ਗੁਰਮੁਖ ਹੁੰਦੇ ਨੇ, ਅੰਮ੍ਰਿਤ ਛਕਦੇ, ਨਾਮ ਜਪਦੇ, ਅੰਮ੍ਰਿਤ ਵੇਲਾ ਸਮਝਦੇ ਨੇ, ਲਾਹਾ ਲੈ ਕੇ ਜਾਂਦੇ ਨੇ। ਮਨਮੁਖ ਬੰਦੇ ਰੋਂਦੇ ਕੁਰਲਾਉਂਦੇ ਜਾਂਦੇ, ਜਿਨੀ ਐਸਾ ਹਰਿ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ।
ਰਾਮ ਰਾਜੇ।
ਇਉ ਮਾਨਸ ਜਨਮ ਦੁਰਲਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਮਤੇ ਹਰਿ ਨਾਮ ਨ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਮਨਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰਿ ਭਾਏ। ਆਓ ਆਪਾਂ ਧਾਰਨਾ ਇੱਕ ਪੜ੍ਹਦੇ ਹਾਂ। ਸਾਡੇ ਤੋਂ ਬਾਅਦ ਜਥੇਦਾਰ ਬਾਬਾ ਮਨੀ ਸਿੰਘ ਜੀ ਆਪ ਜੀ ਨੂੰ, ਸੰਗਤਾਂ ਨੂੰ, ਸਾਨੂੰ ਨਿਹਾਲ ਕਰਨਗੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਫਰਮਾਉਂਦੇ ਨੇ, ਜੈਸੇ ਜਲ ਤੇ ਬੁਦਬੁਦ। ਸਾਰੇ ਕਹੋ, ਜੈਸੇ ਜਲ ਤੇ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੀ ਰਚੀ, ਕਹੋ ਨਾਨਕ ਸੁਨ ਮੀਤ।
ਬੁਦਬੁਦਾ।
ਪਾਣੀ ਤੇ ਬੁਲਬੁਲਾ ਪੈਦਾ ਹੁੰਦਾ ਹੈ। ਬੁਲਬੁਲਾ ਵਿੱਚੋਂ ਪਾਣੀ ਦੇ ਬਣਦਾ, ਵਿੱਚੇ ਫੁੱਟ ਜਾਂਦਾ ਹੈ। ਇਹਦੀ ਕੋਈ ਬੁਨਿਆਦ ਨਹੀਂ ਹੈ। ਬੜੀ ਛੇਤੀ ਬੁਲਬੁਲਾ ਫੁੱਟ ਜਾਂਦਾ ਪਾਣੀ ਦੇ ਵਿੱਚ ਹੀ। ਫਿਰ ਇਸ ਤਰ੍ਹਾਂ ਸਾਡਾ ਜੀਵਨ ਹੈ। ਦੱਸ ਕੀ ਮੁਨਿਆਦਾਂ ਤੇਰੀਆਂ, ਪਾਣੀ ਦੇ ਆ ਬੁਲਬੁਲਿਆ। ਕੀ ਮੁਨਿਆਦਾਂ ਤੇਰੀਆਂ, ਪਾਣੀ ਦੇ ਆ ਬੁਲਬੁਲਿਆ।
ਮੁਨਿਆਦਾਂ ਤੇਰੀਆਂ, ਪਾਣੀ ਦੇ ਆ ਬੁਲਬੁਲਿਆ। ਦੱਸ ਕੀ ਮੁਨਿਆਦਾਂ ਤੇਰੀਆਂ, ਪਾਣੀ ਦੇ ਆ ਬੁਲਬੁਲਿਆ। ਦੱਸ ਕੀ ਮੁਨਿਆਦਾਂ ਤੇਰੀਆਂ।
ਦੱਸ ਕੀ ਮੁਨਿਆਦਾਂ ਤੇਰੀਆਂ, ਪਾਣੀ ਦੇ ਆ ਬੁਲਬੁਲਿਆ। ਦੱਸ ਕੀ ਮੁਨਿਆਦਾਂ ਤੇਰੀਆਂ, ਪਾਣੀ ਦੇ ਆ ਬੁਲਬੁਲਿਆ।
ਮੁਨਿਆਦਾਂ ਤੇਰੀਆਂ, ਪਾਣੀ ਦੇ ਆ ਬੁਲਬੁਲਿਆ। ਦੱਸ ਕੀ ਮੁਨਿਆਦਾਂ ਤੇਰੀਆਂ, ਪਾਣੀ ਦੇ ਆ ਬੁਲਬੁਲਿਆ।
ਜੈਸੇ ਜਲ ਸੇ ਬੁਲਬੁਲਾ ਉਪਜੈ ਮਿਲੈ ਮੀਤ, ਜਗ ਰਚਨਾ ਕੈਸੇ ਰਚੀ। ਜਗ ਰਚਨਾ ਕੈਸੇ ਰਚੀ, ਕਉ ਨਾਨਕ ਸੁਣ ਮੀਤ, ਜੈਸੇ ਜਲ ਬੁਲਬੁਲਾ। ਸੰਮਤ ਸਾਹਾ ਲਿਖਿਆ ਮਿਲ।